ਮੈਂ ਡਿਸਟ੍ਰਿਕਟ ਹਾਕੀ ਐਸੋਸੀਏਸ਼ਨ ਦਾ ਸਕੱਤਰ ਸੀ। ਮੈਂ ਅਹ, ਜਲੰਧਰ ਪੀਏਪੀ ਦੇ ਵਿੱਚ Punjab ਦੇ ਡੀਜੀਪੀਓ ਦੇ ਪ੍ਰਧਾਨ ਸੀ ਤੇ ਅਹ, ਉੱਥੇ ਮੀਟਿੰਗ ਦੇ ਲਈ ਚਲਾ ਗਿਆ, ਤਾਂ ਮੈਨੂੰ ਦੁੱਖ ਇੰਨਾ ਹੋਇਆ ਕਿ ਮੈਂ ਇੱਕ ਰੋਇਆ ਨਹੀਂ। ਉਸ ਟਾਈਮ ਦੇ ਉੱਤੇ ਕਿੰਨੇ ਹੀ ਓਲੰਪੀਅਨ, ਕਿੰਨੇ ਹੀ ਵਰਲਡ ਕੱਪ ਦੇ ਜਿਹੜੇ ਹੈਗੇ ਆ ਵੱਡੇ ਵੱਡੇ ਦਿੱਗਜ ਹਾਕੀ ਦੇ ਖਿਡਾਰੀ ਆਏ ਹੋਏ ਸੀ, ਜਿਨ੍ਹਾਂ ਦੇ ਵਿੱਚ ਈਵਨ ਬਲਬੀਰ ਸਿੰਘ ਸੀ। ਔਰ ਉਹ ਪੁੱਛ ਕੀ ਰਹੇ ਸੀ, ਯਾਰ ਚੰਡੀਗੜ੍ਹ ਨੂੰ ਕਿਸੇ ਨੇ ਜਾਣਾ ਹੈ, ਜਾਂਦੇ ਜਾਂਦੇ ਮੈਨੂੰ ਵੀ ਲੈ ਜਿਓ। ਦੂਜੇ ਪਾਸੇ ਜੇ ਕਿਤੇ ਇੱਥੇ ਆ ਜਾਵੇ ਸਚਿਨ ਤੰਦੂਲਕਰ ਜਾਂ ਜਿਹੜਾ ਆਹ ਕੀ ਨਵਾਂ ਹੈ ਜੀ ਵਿਰਾਟ ਕੋਹਲੀ, ਦੇਖੋ ਵੀ ਇਹਨਾਂ ਦੀ ਸਿਕਿਉਰਿਟੀ ਕਿੰਨੀ ਕਿੰਨੀ ਲੱਗਦੀ ਹੈਗੀ ਆ। ਕਾਰਨ ਕੀ ਹੈ ਕਿ ਹਾਕੀ ਦੇ ਵਿੱਚ ਪੈਸਾ ਜਿਹੜਾ ਹੈਗਾ ਲਿਮਟਿਡ ਹੈਗਾ, ਦੂਜੇ ਪਾਸੇ ਕ੍ਰਿਕਟ ਦੇ ਵਿੱਚ ਅਰਬਾਂ ਰੁਪਏ ਦਾ ਸੱਟਾ ਲੱਗਦਾ ਹੈਗਾ। ਔਰ ਉਹ ਉਹਨਾਂ ਉਹ ਉਹ ਕ੍ਰਿਕਟ ਦੀਆਂ ਜਿਹੜੀਆਂ ਐਸੋਸੀਏਸ਼ਨਸ ਹੈਗੀਆਂ, ਚਾਹੇ B C C I ਹੈਗੀ ਆ, ਚਾਹੇ I C C I ਹੈਗੀ ਆ, ਇਹ ਸਾਰੀਆਂ ਨੂੰ ਚਲਾਉਂਦਾ ਕੌਣ ਹੈ? ਕੌਣ ਇਹਦੇ ਪ੍ਰਧਾਨ ਹੈਗੇ ਆ? ਕੌਣ ਇਹਨਾਂ ਦੇ ਮ- ਮਾਲਕ ਹੈਗੇ ਆ? ਤੁਸੀਂ ਮਤਲਬ ਇਹ ਸਾਰੀਆਂ ਚੀਜ਼ਾਂ ਦੇ, ਮੈਂ ਕਹਿੰਦਾ ਸਾਰਾ ਕੁਝ ਕਰੋ, ਅਸੀਂ ਨਹੀਂ ਕਿਸੇ ਨੂੰ ਰੋਕਦੇ ਹੈਗੇ, ਪਰ ਜੇ ਤੁਸੀਂ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਵੀ ਇਹ ਦਖਲ ਅੰਦਾਜ਼ੀਆਂ ਸ਼ੁਰੂ ਕਰ ਦੋਗੇ ਤਾਂ ਬਹੁਤ ਵੱਡੀ, ਮੈਂ ਸਮਝਦਾ ਕਿ ਸਿੱਖਾਂ ਨੂੰ ਪਰਾਏ ਕਰਨ ਵਾਲੀ ਗੱਲ ਹੈ।